So, okay, guys, so we're back again with another YouTube video. I'm making a video on, it's a review on a podcast that happened, Ramandeep ਭੈਣ ਦਾ ਹੋਇਆ ਸੀਗਾ, ਹੈ ਨਾ, punjabpanthLIVE ਨਾਲ, ਐਂਡ ਉਹਨਾਂ ਨੇ ਬਹੁਤ ਵਧੀਆ ਘੈਂਟ ਚੀਜ਼ਾਂ ਕਹੀਆਂ, guys. I mean, you guys gotta listen to it, okay? So ਜਿਉਂ ਜਿਉਂ ਗਾਹਾਂ ਗਾਹਾਂ ਚੱਲੂਗੇ, ਮੈਂ ਨਾ ਤੁਹਾਨੂੰ ਥੋੜੀ ਥੋੜੀ ਕਲਿੱਪ ਪਾਉਂਦਾ ਰਹੂੰਗਾ ਤੇ ਉਹਦੇ ਬਾਰੇ ਦੱਸੂੰਗਾ ਕੀ ਕਹਿ ਰਹੇ ਆ। Let's go.
ਮੈਂ ਹੈਰਾਨ ਵੀ ਸੀ ਇਸ ਚੀਜ਼ ਤੋਂ ਲੈ ਕੇ। ਮੈਂ ਕਿਹਾ ਵੀ ਦੇਖੋ, ਛੱਜ ਤਾਂ ਬੋਲੇ ਛਾਨਣੀ ਵੀ ਜਿਹ 'ਚ 17 ਵੇਸ ਵੀ Amritpal Mehron ਦਾ ਰੌਲਾ ਪਾਵੇ। ਜੇ ਚਰਨ ਘਾਟ ਵਾਲੇ ਬਾਬੇ ਦੀ ਗੱਲ ਹੈ, ਕੀ ਕੁਛ ਹੋਇਆ। ਹੁਣ ਅਸੀਂ ਦੇਖੋ, ਇੱਕ ਪਾਸੇ ਅਸੀਂ ਗੱਲ ਕਰਦੇ ਹਾਂ ਰਾਮ ਰਹੀਮ ਦੀ, ਅਸੀਂ ਕਹਿੰਦੇ ਉਹਦੀਆਂ ਗੁਫਾ ਦੇ ਵਿੱਚ ਸ਼ੋਸ਼ਣ ਹੁੰਦਾ ਰਿਹਾ, ਆਹ ਕੁਛ ਹੁੰਦਾ ਰਿਹਾ, ਪਰ ਉਹਦੀ ਅੱਜ ਤੱਕ ਸਾਡੇ ਸਾਹਮਣੇ ਕੋਈ ਵੀਡੀਓ ਨਹੀਂ ਸੀ ਆਈ। ਇਹਨਾਂ ਦੀ ਵੀਡੀਓ, ਅਸ਼ਲੀਲ ਵੀਡੀਓ ਨਹੀਂ ਸੀ ਆਈ।
ਇਹਨਾਂ ਦੀ ਅਸ਼ਲੀਲ ਵੀਡੀਓ ਭੋਰਿਆਂ 'ਚ ਆ ਗਈ।
ਇਹਨਾਂ ਦੀਆਂ ਅਸ਼ਲੀਲ ਵੀਡੀਓ ਭੋਰਿਆਂ 'ਚ ਆ ਗਈਆਂ। ਯਕੀਨ ਮੰਨਿਓ ਬਾਈ ਜੀ, ਤੁਸੀਂ ਮੇਰੇ ਬ੍ਰਦਰ ਹੋ, ਮੈਂ ਉਹ
ਬਈ ਇੱਥੇ ਕਹਿ ਰਹੇ ਨੇ ਵੀ ਇਹਨਾਂ ਦੀਆਂ ਨਾ, ਜਿੱਕਣਾ ਆਪਣੇ ਰਾਮ ਰਹੀਮ ਹੋਣੀ ਬਾਬੇ ਸੀਗੇ ਪਹਿਲਾਂ, ਵਟਐਵਰ ਹੈ ਨਾ, ਉਹਨਾਂ ਦੀਆਂ ਭੋਰੇ 'ਚ ਹੁੰਦਿਆਂ ਦੀਆਂ, ਹੈ ਨਾ, ਗੱਲਾਂ ਬਾਤਾਂ ਹੋਈਆਂ ਸੀਗੀਆਂ, ਇਹ ਉਹ ਬਹੁਤ ਕੁਛ ਹੋਇਆ ਸੀਗਾ। ਪਰ ਜਿਹੜੇ ਇਹ ਸੀਗੇ Nanaksar, ਇਹਨਾਂ ਦੀਆਂ ਤਾਂ ਮੌਜੂਦਾ ਵੀਡੀਓਜ਼ ਆਈਆਂ ਨੇ ਗਾਇਜ਼। ਹੈਰਾਨ ਦੀ ਗੱਲ ਆ, ਵੀਡੀਓਜ਼। ਅੱਗੇ ਸੁਣੋ।
ਇਹ ਤਾਂ ਅਸੀਂ ਬੁੱਕਲਾਂ ਦੇ ਵਿੱਚ ਸੱਪ ਪਾਲੇ ਹੋਏ ਆ। ਮੈਂ ਤੇ ਬਾਬਾ ਜੀ ਗੁਰਜੀਤ ਨੂੰ ਕਹਿਣਾ ਚਾਹੁੰਦੀ ਹਾਂ, ਬਾਬਾ ਜੀ ਕੀਤਾ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਤੁਸੀਂ ਸਾਰੇ ਵੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਦੋਂ ਤੁਸੀਂ ਇਕੱਠ ਕਿੰਨੇ ਕੁ ਰੱਖੇ? ਜਦੋਂ ਬਾਈਬਲ ਗੋਲੀ ਕਾਂਡ ਹੋਇਆ, ਉਦੋਂ ਤੁਸੀਂ ਇਕੱਠ ਕਿੰਨੇ ਕੁ ਰੱਖੇ? ਜਦੋਂ ਅਕਾਲੀ ਦਲ ਵੱਲੋਂ 90 ਲੱਖ ਦੇ ਘੋੜੇ ਵੜੇ ਗਏ ਸੀ ਰਾਮ ਰਹੀਮ ਦੇ ਹੱਕ 'ਚ, ਉਦੋਂ ਤੁਸੀਂ ਇਕੱਠ ਕਿੰਨੇ ਕੁ ਰੱਖੇ? ਅੱਜ
Very true. That's ਸੱਚੀ ਗੱਲ ਹੈ ਭਾਈ ਇਹਦੀ। ਕਿੰਨੇ ਇਕੱਠ ਰੱਖੇ ਤੁਸੀਂ? ਕੋਈ ਇਕੱਠ ਨਹੀਂ ਰੱਖਿਆ ਹੈਗਾ। ਸੱਚੀ ਗੱਲ ਹੈ ਬਿਲਕੁਲ 100% ਰਮਨਦੀਪ।
ਲੀਡਰ ਤੇ ਬਾਬਿਆਂ ਨੇ ਡੋਲੂ ਵਾਂਗੂ ਮਾਂਜ ਕੇ ਰੱਖਤਾ ਪੰਜਾਬ ਨੂੰ।
ਅੱਛਾ।
ਡੋਲੂ ਵਾਂਗੂ ਮਾਂਜ ਕੇ ਰੱਖਤਾ ਇਹਨਾਂ ਨੇ। But let's go on.
ਜਮਾਂ ਹੀ ਮਾਂਜ ਕੇ ਰੱਖਤਾ। ਅੱਜ ਤੁਸੀਂ ਪੈਸਾ ਵੇਖ ਲਓ, ਜਾਂ ਤਾਂ ਲੀਡਰਾਂ ਦੇ ਘਰਾਂ 'ਚ ਰਹਿ ਗਿਆ ਤੇ ਜਾਂ ਬਾਬਿਆਂ ਦੇ ਘਰਾਂ 'ਚ ਰਹਿ ਗਿਆ। ਸਭ ਤੋਂ ਲਗਜ਼ਰੀ ਗੱਡੀ ਸਾਰਿਆਂ ਤੋਂ ਪਹਿਲਾਂ ਤਕੜੇ ਡੇਰੇਦਾਰ ਕੋਲੇ ਹੋਊਗੀ, ਤਕੜੇ ਮਿਨਿਸਟਰ ਕੋਲੇ ਹੋਊਗੀ। ਮਾੜਾ ਬੰਦਾ ਤਾਂ ਸਾਈਕਲ ਲੈਣ ਦੀ ਔਕਾਤ ਨਹੀਂ ਰੱਖਦਾ ਵਿਚਾਰਾ, ਉਹ ਕਿੱਥੋਂ ਲੈ ਲੂਗਾ? ਇਹਨਾਂ ਦੋਨਾਂ ਤੋਂ ਪੰਜਾਬ ਨੂੰ ਬਚਾਇਆ ਗਿਆ ਨਾ, ਤਾਂ ਉਹ ਰਾਜ ਵਾਪਸ ਆਊਗਾ ਜਿਹੜੇ ਰਾਜ ਦੇ ਵਿੱਚ ਪੰਜਾਬ ਦੀ ਕਰੰਸੀ ਹੋਰ ਸੂਬਿਆਂ ਤੋਂ ਉੱਤੇ ਸੀ ਤੇ ਲੋਕ ਇੱਥੇ ਵਿਜ਼ਿਟ ਕਰਨਗੇ, ਇੱਥੇ ਵੀਜ਼ੇ ਲੈ ਲੈ ਕੇ ਪੰਜਾਬ ਚ ਆਉਣਗੇ ਵੀ ਅਸੀਂ ਪੰਜਾਬ ਦੇ ਵਿੱਚ ਜਾਈਏ।
ਭਾਈ ਸਹੀ ਗੱਲ ਹੈ। ਅੱਜ ਹੁਣ ਨਾ ਬਹੁਤ ਜਿਹੜੇ ਕਾਰਪੋਰੇਟ ਘਰਾਣੇ ਆ ਨਾ, ਉਹਨਾਂ ਦੀ ਬਹੁਤ ਬਹੁਤ ਤਰੱਕੀ ਹੋ ਰਹੀ ਆ ਅੱਜ ਕੱਲ੍ਹ ਪੰਜਾਬ ਦੇ ਵਿੱਚ। ਸਾਡੇ ਇੱਥੇ ਦੇ ਹੀ ਕਿਲੋਮੀਟਰ ਇੱਧਰ ਲਾਗ ਨੂੰ ਰੋਡ ਕੱਢੀ ਆ ਬੜੀ ਸਾਰੀ, ਹੈ ਨਾ, ਨਵੀਂ, ਅਤੇ ਬਾਈ ਬਹੁਤ ਜ਼ਮੀਨਾਂ ਤਬਾਹ ਹੋ ਲਈਆਂ, ਪਰ ਲੋਕ ਨਹੀਂ ਸਮਝਦੇ ਹੈਗੇ, ਹੈ ਨਾ। ਚਲੋ ਲੋਕ ਬਥੇਰੇ ਡੰਡ ਪਾਉਂਦੇ ਆ, ਮੈਂ ਤਾਂ ਕਿਆ ਹੈ, ਹੈ ਨਾ, ਮੈਂ ਤਾਂ ਕੁਛ ਵੀ ਨਹੀਂ ਹੈਗਾ। ਅਤੇ ਬਾਕੀ ਦੂਜੀ ਗੱਲ ਆਏਂ ਆ ਯਾਰ, ਇਹਨਾਂ ਨੂੰ ਸੋਚਣਾ ਚਾਹੀਦਾ, ਹੈ ਨਾ। ਦੂਜੀ ਗੱਲ 2027 ਤੱਕ ਬਾਈ, 2027 ਤੱਕ ਨਾ ਬਹੁਤ ਕੁਛ ਬਦਲ ਜਾਣਾ। ਦੇਖਣਾ ਅੱਜ ਕੱਲ੍ਹ, ਹੈ ਨਾ, ਲੋਕ ਜ਼ਮੀਨਾਂ ਠੇਕਿਆਂ ਪਰ ਨਹੀਂ ਲੈ ਤਾਂ ਰਹੇ ਆ, ਪਰ ਗਾਹਾਂ ਨੂੰ ਹੋਰ ਘੱਟ ਜਾਣਾ ਉਹਨਾਂ ਨੇ ਕਰਕੇ। ਐਤਕੀ ਫਸਲ ਨੇ ਵਿਕੀ ਨਹੀਂ ਬਾਈ, ਵਿਕੀ ਨਹੀਂ। ਬਹੁਤ ਬਹੁਤ ਟਾਈਮ ਲੱਗ ਗਿਆ ਲੋਕਾਂ ਦੇ ਪੈਸੇ ਆਉਂਦੇ ਜਾਂਦਿਆਂ ਨੂੰ, ਹੈ ਨਾ, ਬਹੁਤ ਟਾਈਮ ਲੱਗ ਗਿਆ। ਇਹ ਗਾਹਾਂ ਗਾਹਾਂ ਬਹੁਤ ਬਦਲਣਾ। ਦੇਖੋ, ਹੈ ਨਾ, ਇਹ ਵੀ ਆਪਣੀ ਰਮਨਦੀਪ ਭੈਣ ਕਹਿੰਦੀ ਮੈਂ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਹੈਗੀ ਹਾਂ। ਠੀਕ ਆ, ਆਪਾਂ ਵੀ ਹੈਗੇ ਆ ਬਾਈ, ਉਹ ਜੋ ਗੱਲ ਸਹੀ ਕਰੂਗਾ, ਜਿਹੜਾ ਵੀ ਕਰੂਗਾ, ਆਪਾਂ ਉਹਦੇ ਹੱਕ ਵਿੱਚ ਖੜੂੰਗੇ, ਠੀਕ ਹੈ ਨਾ। ਅਤੇ ਦੂਜੀ ਗੱਲ ਆਏਂ ਆ ਬਾਈ, ਗਾਹਾਂ ਹੁਣ ਆਪਣਾ ਦੇਖ ਕੇ, ਹੈ ਨਾ, you guys should be aware. ਬਾਕੀ ਸੁਖਬੀਰ ਬਾਦਲ ਨੂੰ, ਹੈ ਨਾ, ਸੁਖਬੀਰ ਬਾਦਲ ਨੂੰ ਜਿਹੜੀ ਉਹ ਸਜ਼ਾ ਲਾਈ ਆ ਯਾਰ, ਉਹ ਕਾਹਦੀ ਸਜ਼ਾ ਹੁੰਦੀ ਆ, ਹੈ ਨਾ। ਉਹ ਬੈਠੇ ਆ ਉੱਥੇ, ਚਲੋ ਸਾਤੇ ਵੱਡੇ ਨੇ, ਪਰ ਉਹ ਬੈਠੇ ਨੇ ਉੱਥੇ ਯਾਰ ਕੁਰਸੀ ਦੇ ਉੱਪਰ, ਹੈ ਨਾ, ਵੀ ਡਾਂਗ ਤੇ ਬਰਛਾ ਲਈ ਉਹ ਬੈਠੇ ਨੇ, ਉਹ ਖੜ੍ਹੇ ਵੀ ਹੋ ਸਕਦੇ ਆ ਉੱਥੇ। ਜਿਹੜੀ ਸਜ਼ਾ, ਸਜ਼ਾ ਸਜ਼ਾ ਯਾਰ, ਪਰ I don't think that justifies anything ਵੀ ਉਹਨਾਂ ਨੇ ਜੋ ਕੁਛ ਕੀਤਾ, ਹੈ ਨਾ, I don't think that justifies anything by just letting them stand in front of Harmandir Sahib, Akal Takht Sahib and ਇੱਕਣਾ ਨਹੀਂ ਕੁਛ ਮਾਫੀਆਂ ਹੁੰਦੀਆਂ ਹੁੰਦੀਆਂ ਹੈਗੀਆਂ। ਪਰ ਹਾਂ, ਆਪਾਂ ਵੀ ਇੰਨੇ ਬਹੁਤੇ ਦੁੱਧ ਧੋਤੇ ਨਹੀਂ ਹੈਗੇ, ਪਰ ਸੋਚਣਾ ਚਾਹੀਦਾ ਗਾਹਾਂ ਤੇ ਗਾਹਾਂ ਕਿਆ ਹੋਣਾ ਚਾਹੀਦਾ। ਅਤੇ ਪਲੀਜ਼ ਲਾਈਕ ਤੇ ਸਬਸਕ੍ਰਾਈਬ ਕਰਿਓ ਯਾਰ, ਮੈਨੂੰ ਥੋੜ੍ਹਾ ਬਹੁਤਾ ਮੋਟੀਵੇਟ ਦਿਓ, ਵਿਊਜ਼ ਦਿਓ, ਹੈ ਨਾ, ਵੀ ਮੈਂ ਹੋਰ ਹੋਰ ਗਾਹਾਂ ਵੀਡੀਓਜ਼ ਬਣਾਵਾਂ ਅਤੇ ਇੱਕਣਾ ਪੋਡਕਾਸਟ ਸੁਣ ਕੇ ਉਹਨਾਂ ਬਾਰੇ ਤੁਹਾਡੇ ਮੂਹਰੇ ਖਿਆਲ ਰੱਖਾਂ। Thank you so much.